Audio Jungle.
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। ਅੱਜ ਸਾਡੇ ਵਿੱਚ ਵਿਸ਼ਾਲ ਜੈਨ ਬੈਠੇ ਨੇ, ਜੋ ਸ਼ਿਫਾਲੀ ਇੰਟਰਨੈਸ਼ਨਲ ਸਕੂਲ ਲੁਧਿਆਣਾ ਦੇ ਡਾਇਰੈਕਟਰ ਨੇ। ਇਹਨਾਂ ਦੇ ਤਿੰਨ ਚਾਰ ਸਕੂਲ ਲੁਧਿਆਣਾ ਦੇ ਵਿੱਚ ਨੇ ਤੇ ਪਿਛਲੇ ਕਾਫੀ ਸਾਲਾਂ ਤੋਂ ਇਹ ਐਜੂਕੇਸ਼ਨ ਦੀ ਫੀਲਡ ਦੇ ਵਿੱਚ ਹਨ। ਤੇ ਅਸੀਂ ਹੁਣ ਵਿਸ਼ਾਲ ਜੀ ਨੂੰ ਬੇਨਤੀ ਕਰਦੇ ਹਾਂ ਕਿ ਵਿਸ਼ਾਲ ਜੀ, ਕੁਝ ਆਪਣੇ ਬਾਰੇ ਦੱਸੋ ਤੇ ਕੁਝ ਆਪਣੇ ਐਜੂਕੇਸ਼ਨ ਦੀ ਫੀਲਡ, ਜਿਹੜੀ ਸਿੱਖਿਆ ਦੀ ਫੀਲਡ ਹੈ, ਤੁਸੀਂ ਉਹਦੇ ਵਿੱਚ ਕਾਫੀ ਸਾਲਾਂ ਤੋਂ ਕੰਮ ਕੀਤਾ, ਉਹਦੇ ਬਾਰੇ ਥੋੜਾ ਚਾਨਣਾ ਪਾਓ।
ਸੁਰਿੰਦਰ ਜੀ, ਅਸੀਂ ਤਕਰੀਬਨ ਸ਼ਿਫਾਲੀ ਗਰੁੱਪ ਆਫ ਇੰਸਟੀਚਿਊਟਸ ਦੇ ਟਾਈਟਲ ਬੈਨਰ ਦੇ ਨਾਲ ਤਕਰੀਬਨ ਪਿਛਲੇ 4 ਦਸ਼ਕ ਤੋਂ ਕੰਮ ਕਰ ਰਹੇ ਹਾਂ ਲੁਧਿਆਣਾ 'ਚ। ਅਸੀਂ ਸਿੱਖਿਆ ਦੇ ਖੇਤਰ ਦੇ ਅੰਦਰ ਪਹਿਲੀ ਬ੍ਰਾਂਚ ਸ਼ਿਫਾਲੀ ਪਬਲਿਕ ਸਕੂਲ ਸੁੰਦਰ ਨਗਰ ਸਟਾਰਟ ਕੀਤੀ ਗਈ ਔਰ ਮੇਰੇ ਪਿਤਾ ਜੀ ਸ਼੍ਰੀ ਪ੍ਰਮੋਦ ਜੈਨ ਔਰ ਮਾਤਾ ਜੀ ਸ਼੍ਰੀਮਤੀ ਊਸ਼ਾ ਜੈਨ, ਆਪ ਜੀ ਨੇ ਤਕਰੀਬਨ ਅੱਜ ਤੋਂ 40 ਸਾਲ ਪਹਿਲਾਂ ਜਦ ਸੁੰਦਰ ਨਗਰ ਚ ਉਹਨਾਂ ਨੇ ਦੇਖਿਆ ਕਿ ਉਸ ਏਰੀਆ ਨੂੰ ਇੱਕ ਸਕੂਲ ਦੀ ਰਿਕੁਆਇਰਮੈਂਟ ਹੈ ਔਰ ਉਹਨਾਂ ਨੇ ਸ਼ਿਫਾਲੀ ਪਬਲਿਕ ਸਕੂਲ ਸਟਾਰਟ ਕੀਤਾ ਔਰ ਇੱਥੋਂ ਦੇ ਸਟੂਡੈਂਟਸ ਨਿਕਲ ਕੇ ਸਾਡੇ ਸ਼ਿਫਾਲੀ ਪਰਿਵਾਰ ਦੇ ਐਲੂਮਨਾਈ ਪੂਰੇ ਵਰਲਡ 'ਚ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਬੜੇ ਅੱਛੇ ਰੁਤਬਿਆਂ ਦੇ ਉੱਪਰ ਕੰਮ ਕਰ ਰਹੇ ਹੈ। ਸਾਇੰਟਿਸਟ ਹੈ, ਵਕੀਲ ਹੈ, ਡਾਕਟਰਸ ਹੈ ਔਰ ਬਿਜ਼ਨਸਮੈਨ ਹੈ ਔਰ ਸਾਨੂੰ ਉਹਨਾਂ ਤੇ ਪ੍ਰਾਊਡ ਹੈ, ਆਪਣੇ ਐਲੂਮਨਾਈ ਤੇ, ਸ਼ਿਫਾਲੀ ਪਰਿਵਾਰ ਦੇ। ਔਰ ਉਸ ਤੋਂ ਬਾਅਦ ਅਸੀਂ ਅਲੱਗ-ਅਲੱਗ ਬ੍ਰਾਂਚਿਸ ਤੋਂ ਹੁਣ ਸ਼ਿਫਾਲੀ ਇੰਟਰਨੈਸ਼ਨਲ ਸਕੂਲ ਰਾਹੋਂ ਰੋਡ ਤੇ ਸਟਾਰਟ ਕੀਤਾ ਗਿਆ, ਜਿਸ ਨੂੰ ਵੀ ਤਕਰੀਬਨ ਤਕਰੀਬਨ 2 ਦਸ਼ਕ ਹੋ ਰਹੇ ਹੈ ਔਰ ਇੱਥੇ ਦੇ ਪ੍ਰਿੰਸੀਪਲ ਡਾਕਟਰ ਰੋਜ਼ੀ ਜੈਨ ਹੈ ਔਰ ਇਹਨਾਂ ਨੇ ਐਕਸਪੈਰੀਮੈਂਟਲ ਸਟੱਡੀਜ਼ ਦੇ ਅੰਦਰ ਹੁਣ ਕਾਫੀ ਅੱਛਾ ਕੰਮ ਕੀਤਾ ਹੈ ਔਰ ਕਾਫੀ ਰਿਸਰਚ ਔਰ ਅਧਿਐਨ ਕੀਤਾ ਹੈ।
ਤੇ ਅਸੀਂ ਤੁਹਾਡੇ ਤੋਂ ਇਹ ਪੁੱਛਣਾ ਚਾਹਾਂਗੇ ਵੀ ਸਿੱਖਿਆ ਦੇ ਖੇਤਰ ਦੇ ਅੰਦਰ ਤੁਸੀਂ ਕਾਫੀ ਸਾਲਾਂ ਤੋਂ ਸਕੂਲ, ਪੰਜਾਬ ਐਜੂਕੇਸ਼ਨ ਬੋਰਡ ਵੀ, CBSE board ਦੇ ਵਿੱਚ ਵੀ ਕੰਮ ਕੀਤਾ ਤੇ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਜਿਹੜਾ ਸਿੱਖਿਆ ਦੇ ਵਿੱਚ ਬਦਲਾਅ ਆਇਆ ਤੇ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ?
ਸੁਰਿੰਦਰ ਜੀ, ਪਿਛਲੇ ਕਾਫੀ ਸਾਲਾਂ ਤੋਂ ਸਿੱਖਿਆ ਦੇ ਅੰਦਰ ਕੋਈ ਬਹੁਤ ਬੜੇ ਬਦਲਾਵ ਜਿਹੜੇ ਆਨੇ ਚਾਹੀਦੇ ਸੀ ਸਮੇਂ ਦੇ ਨਾਲ ਨਾਲ, ਉਹ ਨਹੀਂ ਆ ਪਾ ਰਹੇ ਸੀ। ਬਟ ਰੀਸੈਂਟਲੀ ਹੁਣ ਆਪਾਂ ਨੈਸ਼ਨਲ ਐਜੂਕੇਸ਼ਨ ਪਾਲਿਸੀ ਫਰੇਮਵਰਕ ਆਇਆ ਹੈ 2020 ਦਾ ਔਰ ਜਿਹ 'ਚ ਬਹੁਤ ਖੂਬਸੂਰਤ ਤਰੀਕੇ ਨਾਲ ਪੂਰੀ ਬਾਡੀ ਨੇ ਡਿਜ਼ਾਈਨ ਕੀਤਾ ਹੈ। ਮੇਰੇ ਛੋਟੇ ਬ੍ਰਦਰ ਅਨੁਭਵ ਜੈਨ ਵੀ ਇਸ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਨਾਰਥ ਇੰਡੀਆ ਦੇ ਸਿੱਖਿਆ ਉਤਥਾਨ ਨਿਆਸ ਦੇ ਨਾਲ ਕੰਟਰੀਬਿਊਟ ਕਰ ਰਹੇ ਸੀ ਔਰ ਇਹਨਾਂ ਦੀ ਸਾਰੀ ਟੀਮ ਨੇ Right from vice chancellors to grass root level ਦੇ ਪ੍ਰੋਫੈਸਰਸ, ਟੀਚਰਸ ਦੇ ਨਾਲ ਮਿਲ ਕੇ, ਸਮਾਜ ਦੀ ਡਿਫਰੈਂਟ ਡਿਫਰੈਂਟ ਇਕਾਈਆਂ ਨੂੰ ਨਾਲ ਲੈ ਕੇ, ਸਹਿਯੋਗ ਲੈ ਕੇ ਇਹਦੀ ਰਚਨਾ ਕੀਤੀ ਹੈ। ਮੇਰਾ ਮੰਨਣਾ ਇਹਦੇ ਨਾਲ ਬਹੁਤ ਬੜਾ ਬਦਲਾਵ ਆਏਗਾ ਔਰ ਸਭੀ ਪ੍ਰਿੰਸੀਪਲਸ ਨੂੰ, ਟੀਚਰਸ ਨੂੰ ਚਾਹੀਦਾ ਹੈ ਕਿ ਆਪਾਂ ਇਹਨੂੰ ਡਿਟੇਲ 'ਚ ਸਟੱਡੀ ਕਰੀਏ ਖੁਦ, ਕਿਉਂਕਿ ਆਪਣੇ ਥਰੂ ਇਹ ਬਦਲਾਵ ਆਣਾ ਹੈ ਤੇ ਸਾਨੂੰ ਇਹਦਾ ਹਰ ਹਿੱਸਾ, ਹਰ ਪੇਜ, ਹਰ ਛੰਦ ਜਿਹਨੂੰ ਕਹਿੰਦੇ ਜਿੱਦਾਂ, ਉਹ ਪਤਾ ਹੋਣਾ ਚਾਹੀਦਾ ਹੈ, ਤਾਂ ਕਿ ਫਿਰ ਉਹਦੇ ਸਰੂਪ ਨੂੰ ਆਪਾਂ ਸਮਝ ਕੇ ਆਪਣੇ ਆਪਣੇ ਸਕੂਲ ਦੇ ਅੰਦਰ ਇੰਪਲੀਮੈਂਟ ਕਰ ਪਾਵਾਂਗੇ।
ਇੱਕ ਜਿਹੜਾ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ, ਜਿਹੜੇ ਸਾਡੇ ਦਰਸ਼ਕ ਵੀ ਜਾਣਨਾ ਚਾਹਣਗੇ, ਵੀ ਜਿਵੇਂ ਹੁਣ ਪਿਛਲੇ ਕਾਫੀ ਸਮੇਂ ਤੋਂ ਇੱਕ ਪੰਜਾਬ 'ਚ ਆਈਲੈਟਸ ਦਾ ਹੜ੍ਹ ਆਇਆ ਪਿਆ।
ਜੀ।
ਬੱਚੇ ਜਿਹੜੇ ਨੇ 12ਵੀਂ ਪਾਸ ਕਰਕੇ ਵਿਦੇਸ਼ਾਂ ਨੂੰ ਜਾ ਕੇ ਉੱਥੇ ਪੜ੍ਹਾਈ ਕਰਦੇ ਨੇ। ਨਾ ਮਤਲਬ ਕਿਉਂਕਿ 12 ਪੜ੍ਹ ਕੇ ਬਾਹਰ ਜਾ ਕੇ ਕੰਮ ਕਰਨਾ, ਉੱਥੇ ਜਾ ਕੇ ਵੀ ਉਹ ਲੇਬਰ ਦਾ ਹੀ ਕੰਮ ਕਰਦੇ ਨੇ।
ਜੀ ਜੀ।
ਤੇ ਤੁਹਾਡੇ ਵਿਚਾਰ ਦੇ ਵਿੱਚ ਉਹੋ ਜਿਹੇ ਮਾਪਿਆਂ ਨੂੰ ਕੀ ਕਰਨਾ ਚਾਹੀਦਾ ਵੀ ਆਪਣੇ ਬੱਚਿਆਂ ਨੂੰ 12 ਤੋਂ ਬਾਅਦ ਇੱਥੇ ਪੜ੍ਹਾਈ ਕਰਨੀ ਚਾਹੀਦੀ ਹੈ, ਕਿਸ ਖੇਤਰ 'ਚ ਅੱਗੇ ਜਾਣਾ ਚਾਹੀਦਾ, ਤਾਂ ਕਿ ਬਾਹਰਲੇ ਮੁਲਕਾਂ 'ਚ ਜਾਣ ਦੀ ਬਜਾਏ ਜੇ ਉਹ ਇੱਥੇ ਹੀ ਆਪਣੇ ਪੰਜਾਬ 'ਚ ਰਹਿ ਕੇ ਵਧੀਆ ਤਰੀਕੇ ਨਾਲ ਕੋਈ ਕੰਮ ਕਰ ਸਕਣ, ਤਾਂ ਕਿ ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਭਵਿੱਖ ਆ ਉਹ ਸੁਨਹਿਰਾ ਕਰ ਸਕਣ। ਇਹਦੇ ਬਾਰੇ ਥੋੜ੍ਹੇ ਜਿਹੇ ਵਿਚਾਰ ਰੱਖੋ, ਜਿਹੜੇ ਸਾਡੇ ਦਰਸ਼ਕ ਜ਼ਰੂਰ ਜਾਣਨਾ ਚਾਹਣਗੇ।
ਸੁਰਿੰਦਰ ਜੀ, ਕਿਉਂਕਿ ਇਹ ਸਿੱਖਿਆ ਦਾ ਇੱਕ ਐਸਾ ਪਹਿਲੂ ਹੈ ਔਰ ਮਾਈਗ੍ਰੇਸ਼ਨ ਦਾ, ਟਰਾਂਸ ਕੰਟਰੀ ਮਾਈਗ੍ਰੇਸ਼ਨ ਐਸਾ ਬਿੰਦੂ ਹੈ ਜਿਹਦੇ ਉੱਪਰ ਹਜੇ ਬਹੁਤ ਆਪਾਂ ਨੂੰ ਸੋਚਣਾ ਵਿਚਾਰਨਾ ਪਏਗਾ, ਕਿਉਂਕਿ ਤੁਸੀਂ ਪ੍ਰਸ਼ਨ ਮੈਨੂੰ ਹੁਣ ਪੁੱਛਿਆ ਤੇ ਮੈਂ ਆਪਣੀ ਯਥਾ ਸੰਭਵ ਗਿਆਨ ਦੇ ਨਾਲ ਉਹਦਾ ਜੋ ਮੈਨੂੰ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਹੈ। ਇਹਦੇ ਦੋ ਪੱਖ ਹੈ ਸੁਰਿੰਦਰ ਜੀ। ਇੱਕ ਪੱਖ ਹੈਗਾ ਕਿ ਸਾਡੇ ਸਟੂਡੈਂਟਸ ਇੱਥੋਂ ਦੀ ਜਾਂਦੇ ਹੈ, ਅੱਜ ਕੈਨੇਡਾ ਦੇ ਪਾਰਲੀਮੈਂਟ ਦੇ ਵਿੱਚ ਵੀ ਪੰਜਾਬੀ ਬੋਲੀ ਜਾਂਦੀ ਹੈ, ਉੱਥੇ ਵੀ ਸਾਡਾ ਪੰਜਾਬੀਅਤ ਦਾ ਜੈ ਘੋਸ਼ ਵੀ ਲੱਗਦਾ ਹੈ, ਉੱਥੇ ਵੀ ਵਾਹਿਗੁਰੂ ਜੀ ਦਾ ਖਾਲਸਾ ਦੀ ਆਵਾਜ਼ ਨਿਕਾਲੀ ਜਾਂਦੀ ਹੈ। ਯੂਕੇ ਦੇ ਅੰਦਰ ਸਾਊਥ ਹਾਲ, ਬਰੈਂਪਟਨ ਜਾਂ ਇਟਲੀ ਦੇ ਅੰਦਰ ਜਾਂਦੇ ਆ, ਬਹੁਤ ਐਸੇ ਕੰਟਰੀਜ਼ ਹੈ ਜਿੱਥੇ ਜਾ ਕੇ ਪੰਜਾਬੀਆਂ ਨੇ ਨਿਊਜ਼ੀਲੈਂਡ ਦੇ ਅੰਦਰ, ਆਸਟ੍ਰੇਲੀਆ ਦੇ ਅੰਦਰ ਮੱਲਾਂ ਮਾਰੀ ਹੈ। ਤੋ ਮੇਰਾ ਇੱਕ ਅੰਦਰ ਦਾ ਵਿਚਾਰ ਕਹਿੰਦਾ ਹੈ ਕਿ ਅਗਰ ਅਸੀਂ ਜਾਂਦੇ ਹਾਂ ਔਰ ਵਿਵੇਕਾਨੰਦ ਔਰ ਸਾਡੇ ਮੇਰੇ ਜਿਹੜੇ ਗੁਰੂ ਹੈ ਤਲਵਾਰ ਸਾਹਿਬ, ਰਿਟਾਇਰਡ ਆਈਏਐਸ ਆਫੀਸਰ ਹੈ, ਉਹਨਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਬ੍ਰੇਨ ਡਰੇਨ ਨਹੀਂ ਹੋ ਰਿਹਾ ਹੈ, ਅਸੀਂ ਬ੍ਰੇਨ ਸਰਪਲਸ ਕੰਟਰੀ ਹੈ, ਅਸੀਂ ਵਧੀਆ ਕੁਆਲਿਟੀ ਦਾ ਬ੍ਰੇਨ ਸਾਰੇ ਵਰਲਡ ਨੂੰ ਸਪਲਾਈ ਕਰ ਰਹੇ ਹਾਂ ਤੇ ਸਾਡਾ ਮਾਨ ਯਸ਼ ਤੇ ਸਾਡੀ ਪੰਜਾਬੀਅਤ ਦਾ ਮਾਨ ਯਸ਼ ਵੱਧਦਾ ਹੈ। ਸੋ ਇਸ ਪੱਖ ਦੇ ਨਾਤੇ ਸਾਡੇ ਬੱਚੇ ਅਗਰ ਜਾ ਰਹੇ ਹੈ, ਉੱਥੇ ਜਾ ਕੇ ਅੱਛੀ ਅੱਛੀ ਪਾਰਲੀਮੈਂਟਸ ਦੇ ਵਿੱਚ ਵੀ ਜਾ ਰਹੇ ਹੈ, ਲੰਡਨ ਦੇ ਜਾ ਕੇ ਵੀ ਬੈਠਦੇ ਹੈ ਸੀਟ ਤੇ, ਹਾਂ, ਹੁਣ ਸੁਨਕ ਵੀ ਬਣੇ, ਤੇ ਇਦਾਂ ਮਾਈਗ੍ਰੇਸ਼ਨ ਹੋ ਰਹੀ ਹੈ, ਅੱਛੀ ਗੱਲ ਹੈ।
ਲੇਕਿਨ ਦੂਜਾ ਪੱਖ ਇਹ ਹੈ, ਇਸੇ ਭੇਡ ਚਾਲ ਦੇ ਵਿੱਚ ਅੰਧੇ ਹੋ ਕੇ ਆਪਣੀਆਂ ਜ਼ਮੀਨਾਂ ਵੇਚੀ ਜਾਣੀਆਂ, ਆਪਣੇ ਘਰ ਗਿਰਵੀ ਰੱਖਦੇ ਨੇ ਤੇ ਆਈਲੈਟਸ ਦੀ ਦੌੜ 'ਚ ਲੱਗੇ ਰਹਿਣਾ। ਉਹਨਾਂ ਚੋਂ ਵੀ ਚੰਦ ਇੱਕ ਬੰਦੇ ਕੁਆਲੀਫਾਈ ਹੋ ਕੇ ਜਾ ਪਾਉਂਦੇ ਹੈ, ਬਾਕੀ ਜਿਹੜੇ ਨਹੀਂ ਰਹਿ ਜਾਂਦੇ ਇੱਥੇ ਔਰ ਉਹ ਸਟਰਗਲ ਕਰਦੇ ਹੈ। ਤੇ ਇਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ ਕਿ ਮੈਂ ਐਂਟਰਪ੍ਰੀਨਿਓਰਸ਼ਿਪ ਕਰਦਾ ਹੋਇਆ ਆਪਣੀ ਸਿੱਖਿਆ ਨੂੰ, ਆਪਣੀ ਸਕਿੱਲਸ ਨੂੰ ਵਧਾ ਕੇ ਆਪਣੇ ਦੇਸ਼ 'ਚ ਹੀ ਰਹਿ ਕੇ ਆਪਣੇ ਆਪ ਨੂੰ ਕਿੱਦਾਂ ਸੁਚੱਜੇ ਢੰਗ ਨਾਲ ਜੀਵਨ ਯਾਪਨ ਕਰ ਸਕਦਾ ਹੈ।
ਵਿਸ਼ਾਲ ਜੀ, ਇੱਕ ਚੀਜ਼ ਤੁਸੀਂ ਤਾਂ ਹੋਰ ਦੱਸੋ, ਤੁਸੀਂ ਬੜੇ ਵਧੀਆ ਤਰੀਕੇ ਨਾਲ ਇਹ ਗੱਲ ਦੱਸੀ ਹੈ, ਸਾਡੇ ਦਰਸ਼ਕ ਵੀ ਇਸ ਚੀਜ਼ ਨੂੰ ਜਾਣਨ ਨੂੰ ਜਿਗਿਆਸਾ ਹੋਣਗੇ। ਜਿਵੇਂ ਹੁਣ ਬਿਹਾਰ ਦੇ ਵਿੱਚ ਤੁਸੀਂ ਲੈ ਲਓ, ਬਿਹਾਰ ਦੇ ਵਿੱਚ ਬਹੁਤੇ ਉੱਥੇ ਜਿਹੜੇ ਸਟੂਡੈਂਟ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਅਸੀਂ ਆਈਏਐਸ, ਆਈਪੀਐਸ ਕਰੀਏ, ਤੇ ਪੰਜਾਬ ਦੇ ਵਿੱਚ ਇੱਕ ਆਈਲੈਟਸ ਨੂੰ ਹੀ ਬਹੁਤ ਵੱਡੀ ਡਿਗਰੀ ਮੰਨਿਆ ਜਾਂਦਾ ਹੈ, ਜਦ ਕਿ ਪਿਛਲੇ ਸਮਿਆਂ ਦੇ ਵਿੱਚ ਲੋਕ ਆਈਏਐਸ, ਆਈਪੀਐਸ ਅਫਸਰ ਪੰਜਾਬ ਚੋਂ ਹੀ ਬਣਦੇ ਰਹੇ ਨੇ, ਐਜੂਕੇਸ਼ਨ ਦੀ ਖੇਤਰ ਚੋਂ ਹੀ ਜਾ ਕੇ ਅੱਗੇ ਮੱਲਾਂ ਮਾਰਦੇ ਰਹੇ ਨੇ।
ਜੀ ਜੀ
ਲੇਕਿਨ ਅੱਜ ਦੀ ਡੇਟ 'ਚ ਦੇਖਿਆ ਜਾਵੇ ਵੀ ਆਈਏਐਸ ਤੇ ਆਈਪੀਐਸ ਪੰਜਾਬ 'ਚ ਬਹੁਤ ਘਟ ਗਏ ਹੈ, ਨਾ ਮਾਤਰ ਰਹਿ ਗਏ ਹੈ। ਸਿਰਫ ਆਈਲੈਟਸ ਨੂੰ ਇੱਕ ਬਹੁਤ ਵੱਡੀ ਡਿਗਰੀ ਮੰਨਿਆ ਜਾਂਦਾ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਤੁਸੀਂ ਚਾਨਣਾ ਪਾਓਗੇ?
ਸੁਰਿੰਦਰ ਜੀ, ਆਪਾਂ ਆਪਣੇ ਟਾਈਮ ਤੇ ਦੇਖਦੇ ਹੁੰਦੇ ਸੀ, ਉਹ ਇੱਕ ਸਾੜੀ ਦਾ ਪੱਲਾ ਲੈ ਕੇ ਤੇ ਉਹ ਲੱਕੜੀ ਦੀ ਇੱਕ ਡਾਈ ਬਣਦੀ ਸੀ, ਛਾਪਾ, ਤੇ ਉਹ ਛਾਪੇ ਦੇ ਨਾਲ ਸਾੜੀ ਦੇ ਉੱਪਰ ਨਿਸ਼ਾਨ ਬਣ ਕੇ ਤੇ ਡਿਜ਼ਾਈਨ ਬਣ ਜਾਂਦਾ ਸੀ। ਪ੍ਰਿੰਟਿੰਗ ਕਿਸੇ ਟਾਈਮ ਤੇ ਇਦਾਂ ਹੋ ਰਹੀ ਸੀ, ਜੇ ਤਾਨੇ ਬਾਨੇ ਦੀ ਕਢਾਈ ਦੀ ਨਹੀਂ ਹੋਈ ਤੇ ਪ੍ਰਿੰਟਿੰਗ ਇਦਾਂ ਹੋ ਰਹੀ ਸੀ। ਆਈਏਐਸ ਦੇ ਲਈ ਉਹ ਛਾਪਾ ਸਾਡੇ ਪੰਜਾਬ 'ਚ ਹੈ ਨਹੀਂ। ਉਹ ਜਿਹੜੀ ਛਾਪੇ ਵਾਲੀ ਮਸ਼ੀਨ ਹੈ, ਉਹ ਜਿਹੜੀ ਡਾਈ ਹੈ, ਸਾਨੂੰ ਆਈਏਐਸ ਦੇ ਕੋਚ ਚਾਹੀਦੇ ਹੈ ਪਹਿਲਾਂ। ਸਾਡੇ ਪਾਸ ਉਹ ਕੋਚ ਨਹੀਂ ਹੈਗੇ। ਉਹ ਆਨਲਾਈਨ ਦੇ ਨਾਲ ਕੰਮ ਪੂਰਾ ਸਰ ਨਹੀਂ ਪਾਉਂਦਾ। ਤੋ ਉਹ ਸਾਰੀ ਜਿਹੜੀ ਮਾਰਕੀਟ ਹੈ, ਉਹ ਮੁਖਰਜੀ ਨਗਰ ਦਿੱਲੀ 'ਚ ਸੈੱਟ ਹੋ ਗਈ ਹੈ, ਜਾਂ ਫਿਰ ਇੱਕ ਬਹੁਤ ਅੱਛੀ ਜਿਹੜੀ ਤਿਆਰੀ ਹੈ, ਨੋ ਡਾਊਟ ਉਹ ਤਿਆਰੀ ਹੋ ਰਹੀ ਹੈ ਬਿਹਾਰ 'ਚ। ਲੇਕਿਨ ਇਹ ਹੁਣ ਪੰਜਾਬ ਨੂੰ ਸੋਚਣਾ ਪਏਗਾ। ਸਾਡੇ ਪਾਸ ਸੰਕਲਪ ਜੈਸੇ ਬਹੁਤ ਬੜੇ ਅਦਾਰੇ ਹੈ ਜਿੱਥੇ ਅੱਛੀ ਕੋਚਿੰਗ ਹੁੰਦੀ ਹੈ, ਲੇਕਿਨ ਬੱਚਿਆਂ ਨੂੰ ਪਤਾ ਨਹੀਂ ਹੈ। ਉਹ ਆਪ ਜੀ ਜੈਸੇ ਮੀਡੀਆ ਚੈਨਲਸ ਹੈ, ਉਹ ਲੋਕਾਂ ਤੱਕ, ਵਿਦਿਆਰਥੀਆਂ ਤੱਕ, ਪੇਰੈਂਟਸ ਤੱਕ ਅਗਰ ਪਹੁੰਚਾਣ, ਇਸ ਸੰਕਲਪ ਜੈਸੇ ਆਰਗੇਨਾਈਜੇਸ਼ਨਸ ਨੂੰ ਜੁਆਇਨ ਕਰੋ, ਉਹ ਤੁਹਾਨੂੰ ਆਈਏਐਸ ਦੇ ਥਰੂ ਤੁਸੀਂ ਪੂਰੀ ਆਪਣੀ ਜਿੰਨੀ ਸਮਾਜਿਕ ਵਿਵਸਥਾ ਹੈ, ਉਹਦੇ ਟੌਪ ਸੀਟ ਤੇ ਜਾ ਕੇ ਕਮਿਸ਼ਨਰ ਬਣ ਕੇ, ਐਸਐਸਪੀ ਬਣ ਕੇ, ਇਨਕਮ ਟੈਕਸ ਕਮਿਸ਼ਨਰ ਬਣ ਕੇ, ਤੁਸੀਂ ਪ੍ਰਾਈਮ ਮਿਨਿਸਟਰ ਦਾ ਰਾਈਟ ਹੈਂਡ ਬਣ ਕੇ ਸ਼ੰਕਰ ਜਾ ਕੇ ਬੈਠੇ ਹੋਗੇ। ਉਹ ਉਸ ਪ੍ਰਕਿਰਿਆ ਨੂੰ ਹੋਰ ਜ਼ਿਆਦਾ ਸਟਰੈਂਥਨ ਕਰਨ ਲਈ ਉਹ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਵੀ ਅਗਰ ਕੋਈ ਇਦਾਂ ਦੀ ਪਹਿਲ ਹੋਏ ਕਿ proper IAS coaching centres establish ਕੀਤੇ ਜਾਣ ਪੰਜਾਬ 'ਚ। ਉਹ ਤੁਹਾਡਾ ਕਹਿਣਾ ਬਿਲਕੁਲ ਠੀਕ ਹੈ ਕਿ ਪੰਜਾਬ 'ਚੋਂ ਵੀ ਇਦਾਂ ਮਸ਼ੀਨਰੀ ਨੂੰ ਕੰਟਰੀਬਿਊਸ਼ਨ ਮਿਲਣੀ ਚਾਹੀਦੀ ਹੈ ਔਰ ਉਹ ਮੀਡੀਆ ਦੇ ਥਰੂ ਅਗਰ ਇਹ ਮੈਸੇਜ ਜਾਏਗਾ ਤੇ ਮਿਲੇਗੀ।
ਪੁੱਛਣਾ ਚਾਹਾਂਗੇ, ਜਿਵੇਂ ਸਾਨੂੰ ਪਤਾ ਲੱਗਿਆ ਵੀ ਤੁਸੀਂ ਆਪਣੀ ਜਿਹੜੀ ਮੁੱਢਲੀ ਪੜ੍ਹਾਈ ਉਹ ਚੰਗੇ ਸਕੂਲਾਂ ਤੋਂ ਪੜ੍ਹ ਕੇ, ਬਹੁਤ ਸਾਰੀ ਡਿਗਰੀਆਂ ਲੈ ਕੇ, ਤੁਹਾਡੇ ਬੱਚੇ ਵਿਦੇਸ਼ਾਂ ਚੋਂ ਪੜ੍ਹ ਕੇ ਆ ਕੇ, ਲੇਕਿਨ ਆਪਣੇ ਹੀ ਸਕੂਲ 'ਚ, ਆਪਣੇ ਪੰਜਾਬ 'ਚ ਹੀ ਰਹਿ ਕੇ ਤੁਸੀਂ ਇਸ ਚੀਜ਼ ਨੂੰ ਅੱਗੇ ਵਧਾ ਰਹੇ ਹੋ, ਤੇ ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਪਾਓ। ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦਿਓਗੇ?
ਦੇਖੋ, ਮੇਰੇ ਬੱਚੇ ਦੋਨੋਂ ਮਾਸਟਰਸ ਡਿਗਰੀਆਂ ਕਰਕੇ, ਹਾਂ, ਯੂਨੀਵਰਸਿਟੀਜ਼ ਤੋਂ, ਫੋਰਨ ਯੂਨੀਵਰਸਿਟੀਜ਼ ਤੋਂ, ਐਂਡ ਉਹਨਾਂ ਨਾਲ ਜਦ ਮੈਂ ਗੱਲ ਵੀ ਕੀਤੀ ਕਿ ਹੁਣ ਆਪਣਾ ਅੱਗੇ ਕੀ ਪਲਾਨ ਹੈ, ਜਿਸ ਤਰ੍ਹਾਂ ਜਿਸ ਤਰ੍ਹਾਂ ਪਰਿਵਾਰ ਔਰ ਸਮਾਜ ਤੋਂ ਉਹਨਾਂ ਨੇ ਗਿਆਨ ਲਿੱਤਾ ਸੀ, ਉਹਨਾਂ ਦੇ ਮਨ 'ਚ ਇੱਕੋ ਹੀ ਵਿਚਾਰ ਸੀ, ਹਾਂ, ਚਾਹੇ ਅਵਿਰਲ ਬੇਟਾ ਹੈ ਜਾਂ ਦੂਸਰਾ ਬੇਟਾ ਵੇਦਾਂਤ ਹੈ ਜਾਂ ਮੇਰੀ ਬਿਟੀਆ ਹੈ ਡਾਕਟਰ ਵਾਨੀ, ਕਿ ਸਮਾਜ ਨੂੰ ਸਾਡਾ ਫਰਜ਼ ਬਣਦਾ ਹੈ ਹੁਣ ਵਾਪਸ ਮੋੜਨ ਦਾ। ਜੋ ਰੁਤਬਾ, ਜੋ ਸਾਨੂੰ ਆਪਣਾ ਲਾਈਫ ਸਟਾਈਲ ਜਾਂ ਰਿਸਪੈਕਟ ਸਮਾਜ ਤੋਂ ਮਿਲ ਰਹੀ ਹੈ, ਜਿੱਥੋਂ ਅਸੀਂ ਐਜੂਕੇਸ਼ਨ ਲਿੱਤੀ ਹੈ, ਤੇ ਅਸੀਂ ਉਹ ਰੁਤਬੇ ਔਰ ਸਭ ਸਮਾਜ ਦੀ ਰਿਸਪੈਕਟ ਨੂੰ ਵਾਪਸ ਪੇ ਬੈਕ ਕਰਨ ਲਈ ਮੁੜ ਹੁਣ ਉਸੇ ਸਮਾਜ ਆਪਣੀ ਧਰਤੀ ਤੇ ਆ ਕੇ ਆਪਣਾ ਕੰਮ ਕਰੀਏ। ਤੋ ਐਸੇ ਹੀ ਸੋਚ ਦੇ ਨਾਲ ਅਸੀਂ ਸਾਰੇ ਆਪਣੇ ਸ਼ਿਫਾਲੀ ਪਰਿਵਾਰ ਦੇ ਨਾਲ ਵਾਪਸ ਸਮਾਜ ਨੂੰ ਅਸੀਂ ਕਿੱਦਾਂ ਕੰਟਰੀਬਿਊਟ ਕਰ ਸਕਦੇ ਹਾਂ, ਤਾਂ ਕਿ ਸਰਬੱਤ ਦਾ ਭਲਾ ਕਰਦੇ ਹੋਏ ਅਸੀਂ ਆਪਣਾ ਜੀਵਨ ਸਿੱਖਿਆ ਦੇ ਖੇਤਰ 'ਚ ਅੱਛੇ ਤਰੀਕੇ ਨਾਲ ਬਿਤਾਈਏ।
ਠੀਕ ਹੈ। ਇਹ ਦਰਸ਼ਕੋ, ਤੁਸੀਂ ਸੁਣ ਰਹੇ ਸੀ ਵਿਸ਼ਾਲ ਜੈਨ ਨੂੰ, ਜਿਹੜੇ ਸ਼ਿਫਾਲੀ ਇੰਟਰਨੈਸ਼ਨਲ ਸਕੂਲ ਦੇ ਡਾਇਰੈਕਟਰ ਨੇ। ਤੇ ਤੁਹਾਨੂੰ ਸਾਡੇ ਵਿਚਾਰ ਕਿੱਦਾਂ ਲੱਗੇ, ਜਰੂਰ ਕਮੈਂਟ ਦੇ ਵਿੱਚ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਦਾਂ ਦੀ ਸ਼ਖਸੀਅਤਾਂ ਤੁਹਾਨੂੰ ਮਿਲਾਈਏ ਤੇ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਸਤਿ ਸ੍ਰੀ ਅਕਾਲ।